ਸਵਾਗਤ ਹੈ ਦੋਸਤੋ ਤੁਹਾਡਾ khehra dairy farming tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਦੇਵ ਸਿੰਘ ਬਾਊ ਨੰਬਰਦਾਰ ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਇੱਕ ਦੋਸਤੋ ਤੁਹਾਨੂੰ ਮੱਝ ਦਿਖਾਵਾਂਗੇ ਨੀਲੀ ਰਾਵੀ ਦੀ। ਡਿਟੇਲ ਦੋਸਤੋ ਆਪਾਂ ਸਾਰੀ ਇਸ ਮੱਝ ਦੀ ਵੀਰ ਤੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਆਪਣੀ ਤਸੱਲੀ ਜਿਹੜੀ, ਆਪਣੀ ਨਿਰਖ ਪਰਖ ਜਿਹੜੀ, ਆਪਣਾ ਹੱਕ ਸਮਝ ਕੇ, ਫਰਜ਼ ਸਮਝ ਕੇ ਜ਼ਰੂਰ ਕਰ ਲਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਦੋਸਤੋ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਪਸ਼ੂ ਦੀ ਜਿਹੜੀ ਤਸੱਲੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਕਰਨੀ ਹੈ। ਆਪਣਾ ਹੱਕ ਸਮਝ ਕੇ, ਫਰਜ਼ ਸਮਝ ਕੇ ਤਸੱਲੀ ਕਰਿਆ ਕਰੋ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਦੋਸਤੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਡਿਟੇਲ ਇਸ ਮੱਝ ਦੀ ਆਪਾਂ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਖਹਿਰਾ ਸਾਹਿਬ, ਕੀ ਹਾਲ ਚਾਲ ਜੀ?
ਵਧੀਆ ਸਰ ਜੀ, ਵਧੀਆ। ਹੋਰ ਸੁਣਾਓ ਤੁਸੀਂ?
ਚੜ੍ਹਦੀ ਕਲਾ ਜੀ, ਹੋਰ ਠੀਕ ਠਾਕ ਵੀਰੇ?
ਵਧੀਆ, ਠੀਕ ਠਾਕ ਹੈ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ ਚਾਹੀਦੀ।
ਲਾ ਲਿਆ ਝੋਨਾ ਝਾਨਾ?
ਹਾਂਜੀ ਹਾਂਜੀ, ਝੋਨਾ ਲੱਗਣ ਡਿਆ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਤੇ ਸਭ ਤੋਂ ਪਹਿਲੇ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਨਾਮ ਗੁਰਦੀਪ ਸਿੰਘ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਸੌ ਉਣੰਜਾ ਪੰਦਰਾਂ ਜ਼ੀਰੋ ਛੱਬੀ, ਅਠਾਨਵੇਂ ਇੱਕ ਸੌ ਉਣੰਜਾ ਪੰਦਰਾਂ ਜ਼ੀਰੋ ਛੱਬੀ ਛੱਬੀ।
ਹਾਂਜੀ, ਅਠਾਨਵੇਂ ਇੱਕ ਸੌ ਉਣੰਜਾ ਪੰਦਰਾਂ ਜ਼ੀਰੋ ਛੱਬੀ। ਠੀਕ ਹੈ।
ਹਾਂਜੀ
ਅੱਛਾ ਵੀਰ ਜੀ, ਅੱਜ ਜਿਹੜੀ ਆਪਾਂ ਇਹ ਨੀਲੀ ਰਾਵੀ ਦੀ ਮੱਝ ਖਰੀਦੀ ਹੈ, ਇਹ ਕਿੰਨਵਾਂ ਸੂਆ ਸੂਈ ਤੇ ਗਾਂ ਗੱਭਣ ਕਿੰਨੇ ਚਿਰ ਦੀ ਹੈ?
ਹਾਂਜੀ। ਇਹ ਦੂਜਾ ਸੂਆ ਵੀਰ ਜੀ ਸੂਈ ਆ ਤੇ ਗਾਂ ਦੂਜੇ ਸੂਏ ਵਾਸਤੇ ਡੇਢ ਮਹੀਨੇ ਦੀ ਗੱਭਣ ਆ, ਤੀਜੇ ਸੂਏ ਵਾਸਤੇ, ਤੇ ਚੈੱਕ ਪਾਸ ਨਹੀਂ ਹੈ ਜੇ ਆਪਾਂ ਕਰਾਈ, ਕਿਉਂਕਿ ਡੇਢ ਮਹੀਨੇ ਦੀ ਚੈੱਕ ਪਾਸ ਨਹੀਂ ਹੁੰਦੀ।
ਅੱਛਾ ਜੀ, ਤੀਜੇ ਸੂਏ ਤੇ ਡੇਢ ਮਹੀਨੇ ਦੀ ਗੱਭਣ, ਕਨਫਰਮ ਨਹੀਂ ਹੁੰਦੀ।
ਹਾਂਜੀ, ਕਨਫਰਮ ਨਹੀਂ ਹੁੰਦੀ। ਜੇ ਤੇ ਕੋਈ ਦਸ ਪੰਦਰਾਂ ਦਿਨ ਆਪਣੇ ਕੋਲੇ ਰਹਿ ਗਈ, ਫਿਰ ਆਪਾਂ ਚੈੱਕ ਪਾਸ ਕਰਾ ਕੇ ਗਰੰਟੀ ਤੇ ਦੇ ਦਿਆਂਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਜੇ ਕੋਈ ਇਦਾਂ ਵੀਰ ਭਰਾ ਲੈ ਜੂ, ਉਹ ਅੱਗੇ ਅਗਲੇ ਦੀ ਕਿਸਮਤ।
ਕਿਸਮਤ ਹੈ। ਹਾਂਜੀ।
ਹਾਂਜੀ।
ਅੱਛਾ ਵੀਰ ਜੀ, ਹੁਣ ਜਿਹੜਾ ਦੁੱਧ ਦੇ ਥੱਲੇ ਤਿਆਰ ਹੈ ਕਿੰਨਾ?
ਦੁੱਧ ਵੀਰ ਸੱਤ ਤੋਂ ਅੱਠ ਕਿਲੋ ਤਿਆਰ ਆ ਇਹਦੇ ਥੱਲੇ, ਸੱਤ ਅੱਠ ਕਿਲੋ ਤਿਆਰ ਵਾ ਇਹਦੇ ਥੱਲੇ, ਮਿਲਦੀ ਪਹਾੜੇ ਤੇ, ਬੱਚਾ ਹੈ ਨਹੀਂ ਵੀਰੇ।
ਸੱਤ ਅੱਠ ਕਿਲੋ ਦੁੱਧ ਦਿੰਦੀ ਹੈ ਤੇ ਮਿਲਦੀ ਮਿਲਦੀ ਪਹਾੜੇ ਦੇ। ਅੱਛਾ, ਬੱਚਾ ਹੈ ਨਹੀਂਗਾ। ਠੀਕ ਹੈ ਜੀ।
ਪਹਾੜੇ ਤੇ ਚਲੋ ਜੇ ਨਹੀਂ ਵੀ ਕਈ ਵਾਰੀ ਉਤਰਾ ਟੀਕਾ ਮਾਰ ਕੇ ਵੀ ਚੋਣੀ ਲੱਤ ਛੱਡ ਕੋਈ ਨਹੀਂ ਕਰਦੀ, ਜੂੜ ਵੀ ਗਿੱਜੀ ਮਗਲੀਆਂ ਮਗਰਲੀਆਂ ਲੱਤਾਂ ਨੂੰ ਆਂਦੀ ਕੱਖ ਨਹੀਂ ਕਰਮਾਂ ਵਾਲੇ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਦੋਸਤੋ ਪਿਓਰ ਨੀਲੀ ਰਾਵੀ, ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ, ਟੇਢਾ ਕੱਟਿਆ ਤੇ ਪੈਰ ਦੋਸਤੋ ਚਾਰੇ ਇਹਦੇ ਵਾਈਟ, ਪੂਛ ਵਾਈਟ, ਅੱਖਾਂ ਦੋਵੇਂ ਬਿੱਲੀਆਂ, ਸੌ ਪਰਸੈਂਟ ਦੋਸਤੋ ਨੀਲੀ ਰਾਵੀ ਦੇ ਨਾਲ ਡੇਢ ਮਹੀਨੇ ਦੀ ਗੱਭਣ ਆ। ਅਜੇ ਚੈੱਕ ਪਾਸ ਨਹੀਂ ਗੀ ਵੀਰ ਕਹਿੰਦਾ, ਕਿਉਂਕਿ ਡੇਢ ਮਹੀਨੇ ਦਾ ਪਸ਼ੂ ਜਿਹੜਾ ਚੈੱਕ ਪਾਸ ਨਹੀਂ ਗਾ ਹੁੰਦਾ। ਦੁੱਧ ਦੋਸਤੋ ਸੱਤ ਅੱਠ ਕਿਲੋ ਹੁਣ ਤਿਆਰ ਆ।
ਪੂਰਾ ਕੱਦ ਵਜਨ ਵੀ ਪੂਰਾ, ਪੂਰੀ ਬਿੱਲੀ ਮਣਕੀ ਅੱਖ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਆਹ ਦੋਸਤੋ ਇਹਦੀ ਅਡਰ ਕੁਆਲਿਟੀ ਕਰਮਾਂ ਦੀ ਚੈੱਕ ਕਰ ਲਓ, ਸੋਹਣਾ ਅਡਰ ਦੋਸਤੋ ਤਿਆਰ ਆ। ਬਾਕੀ ਦੋਸਤੋ ਚਲੋ ਸੂਈ ਨੂੰ ਵੀ ਟਾਈਮ ਹੋ ਗਿਆ ਵਾ, ਗਾਂ ਗੱਭਣ ਵੀ ਆ ਡੇਢ ਮਹੀਨੇ ਦੀ, ਉਹ ਜਿਹੜਾ ਵੀ ਖਰੀਦ ਕੇ ਲੈ ਜਾਊਗਾ ਉਹਦੀ ਕਿਸਮਤ ਆ। ਇਹ ਵੀਰ ਜੀ ਤੋੜ ਕੇ ਦਿਖਾਈਏ ਇਹਨੂੰ।
ਲਓ ਜੀ,
ਪਿੱਠ ਪੁੜੇ ਦੀ ਦੋਸਤੋ ਚੌੜਾਈ ਸੋਹਣੀ ਆ, ਪੂਛ ਵੀ ਦੋਸਤੋ ਵਾਈਟ, ਚਾਰੇ ਖੁਰ ਵਾਈਟ ਆ, ਕਰੋ ਚੈੱਕ ਜੀ।
ਆ ਦੋਸਤੋ ਕਰੋ ਪਿੱਠ ਪੁੜੇ ਦੀ ਚੜਾਈ ਚੈੱਕ। ਆਰਡਰ ਵੀ ਸੋਹਣਾ ਤਿਆਰ ਹੈ ਦੋਸਤੋ। ਥਣਾ ਥੁਣਾ ਦੀ ਜਿਹੜੀ ਕੁਆਲਿਟੀ ਬਹੁਤ ਵਧੀਆ ਵਾ ਜੀ। ਪੂਰੀ ਦੋਸਤੋ ਫੁੱਲ ਬਰੀਡ ਹੈ, ਸੌ ਪਰਸੈਂਟ nili ravi। ਆਹ ਮੋੜ ਮੋੜ ਲਓ ਵੀਰ ਜੀ। ਆਹ ਦੋਸਤੋ ਦੀ ਫੇਸ ਕੁਆਲਿਟੀ ਕਰੋ ਚੈੱਕ ਜੀ।
ਪੂਰੀ ਅੱਖ ਜਗਦੀ ਆ, ਪਿਓਰ ਪਿਓਰ nili ravi, ਐਨ ਬਿੱਲੀ ਮਣਕੀ ਅੱਖ ਪੂਰੀ।
ਹਾਂਜੀ ਠੀਕ ਹੈ ਜੀ, ਲੈ ਜਾਓ ਜੀ।
ਹਾਂਜੀ,
ਚਮੜੀ ਵੀ ਦੋਸਤੋ ਨੀਲੇ ਰੰਗ ਦੇ ਵਿੱਚ ਹੀ ਦੀ ਆਉਂਦੀ ਆ, ਕਰੋ ਚੈੱਕ ਜੀ।
ਫਿਰ ਠੰਡੀ ਧੀਰੀ ਬੜੀ ਸੀਲ ਸਲੱਗ।
ਠੀਕ ਹੈ ਜੀ। ਦੋਵੇਂ ਟਾਈਮ ਦੋਸਤੋ ਵੀਰ ਕਹਿੰਦਾ ਪਹਾੜੇ ਤੇ ਮਿਲਦੀ ਆ। ਬਾਕੀ ਦੋਸਤੋ ਕੋਈ ਦਿੱਕਤ ਮਾੜੀ ਮੋਟੀ ਓਪਰੇ ਘਰ ਜਾ ਕੇ ਕਈ ਵਾਰ ਪਸ਼ੂ ਮਾੜੀ ਮੋਟੀ ਕਰਦਾ ਹੀ ਆ। ਸੱਤ ਅੱਠ ਲੀਟਰ ਦਾ ਦੁੱਧ ਤਿਆਰ ਹੈ ਹੁਣ ਮੌਕੇ ਦਾ। ਦੂਜਾ ਸੂਆ ਸੂਈ, ਤੀਜੇ ਸੂਏ ਤੇ ਦੋਸਤੋ ਇਹ ਗੱਭਣਿਆ ਬੰਦ ਹੋਈ ਜੀ। ਦੋਸਤੋ ਸੋਹਣਾ ਕੱਦ ਆ, ਬਿਲਕੁਲ ਛਾਂਟਵੇਂ ਸਰੀਰ ਦੀ ਆ, ਕਰੋ ਚੈੱਕ ਜੀ। ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਪਿੱਠ ਪੁੜੇ ਦੀ ਚੜਾਈ ਚੈੱਕ ਕਰਵਾ ਦੇਣਾ। ਥਣਾ ਥੁਣਾ ਦੀ ਦੋਸਤੋ ਸਪੇਸ ਚੰਗੀ ਹੈ। ਅੱਛਾ ਵੀਰ ਜੀ, ਕੋਈ ਭੂਰ ਛਟਾ ਕੋਈ ਥਣਾ ਦੀ ਬਾਤ ਘਾਟ?
ਨਹੀਂ ਕੋਈ ਨਹੀਂ ਵੀਰੇ, ਚੋਣ ਬਹੁਤ ਵਧੀਆ ਵਾ।
ਠੀਕ ਹੈ, ਚੋਈ ਤੁਸੀਂ ਇੱਕ ਦੋ ਟਾਈਮ?
ਹਾਂਜੀ, ਸ਼ਾਮੀ ਚੋਈ ਆਪਾਂ ਲਿਆਣ ਕੇ।
ਠੀਕ ਹੈ ਜੀ। ਆਹ ਦੋਸਤੋ ਜੀ ਕਰੋ ਫੇਸ ਕੁਆਲਿਟੀ ਚੈੱਕ। ਤੇ ਆਹ ਦੋਸਤੋ ਇਹਦੇ ਖੁਰ ਚਾਰੇ ਵਾਈਟ, ਪੂਛ ਵਾਈਟ, ਬਿਲਕੁਲ ਦੋਸਤੋ ਸੌ ਪਰਸੈਂਟ nili ravi ਜਿਹਨੂੰ ਆਪਾਂ ਕਹਿ ਦਿੰਦੇ। ਆਹ ਕਰੋ ਜੀ ਚੈੱਕ। ਅੱਛਾ ਵੀਰ ਜੀ, ਮੁੱਲ ਇਹਦਾ ਕੀ ਕਰਦੇ?
ਮੁੱਲ ਵੀਰ ਜੀ ਇਹਦਾ ਪਚਵੰਜਾ ਕਰ ਲਈਏ, ਬਵੰਜਾ ਕਰ ਲਈਏ, ਪੰਜਾਹ ਪੰਜ ਸੌ ਮੁੱਲ ਆ, ਪੰਜ ਸੌ ਰੁਪਈਆ ਛੋੜ ਕਰਾਂਗੇ।
ਹਾਂਜੀ,
ਪੰਜਾਹ ਹਜ਼ਾਰ ਦੀ, ਪੰਜਾਹ ਹਜ਼ਾਰ ਦੀ ਮੈਂ ਦੇ ਦਿਆਂਗੇ ਆਪਾਂ।
ਪੂਰੇ ਪੰਜਾਹ ਹਜ਼ਾਰ, ਪੂਰੇ। ਠੀਕ ਹੈ ਜੀ, ਪੰਜਾਹ ਹਜ਼ਾਰ ਪੰਜ ਸੌ ਰੁਪਈਆ ਦੋਸਤੋ ਵੀਰ ਨੇ ਮੁੱਲ ਕੀਤਾ, ਕੋਈ ਜ਼ਿਆਦਾ ਮੁੱਲ ਨਹੀਂਗਾ।
ਹਾਂਜੀ,
ਤੇ ਪੰਜਾਹ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕਿ ਜਿਹੜਾ ਕੋਈ ਵੀਰ ਭਰਾ ਖਰੀਦਣ ਕੋਈ ਹਲਕਾ ਫੁਲਕਾ ਮੌਕੇ ਤੇ ਮਾਨ ਤਾਨ ਦੋਸਤੋ ਕੋਈ ਸੌ ਦੋ ਸੌ ਰੁਪਏ ਦਾ ਜ਼ਰੂਰ ਹੋਊਗਾ, ਕਿਉਂਕਿ ਜ਼ਿਆਦਾ ਨਹੀਂਗਾ।
ਜਿੰਨੇ ਵੀ ਕਿਸੇ ਮੇਰੇ ਵੀਰ ਨੇ ਬਰੀਡ ਤੇ ਕੰਮ ਕਰਨਾ, ਬਹੁਤ ਚੰਗੀ ਉਹਨੂੰ।
ਹਾਂਜੀ ਹਾਂਜੀ
ਹਾਂਜੀ, ਗਾਂ ਬੱਚੇ ਬੁੱਚੇ ਲੈਣ ਵਾਲੀ ਬਹੁਤ ਚੰਗੀ ਆ ਮੱਝ।
ਹਾਂਜੀ ਹਾਂਜੀ ਕੋਈ nili ravi ਦੇ ਬੱਚੇ।
ਤੇ ਜੇ ਅੱਜ ਤਿਆਰ ਹੋ ਵੀਰੇ, ਲੱਖ ਸਵਾ ਲੱਖ ਦੀ ਮੈਂ ਹੀ ਅੱਜ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਇੱਕ ਵੀਹ ਪੰਜੀ ਦੀ ਅੱਜ ਘਰੋਂ ਵੇਚਦੇ।
ਠੀਕ ਹੈ ਜੀ।
ਹਾਂਜੀ।
ਦੋਸਤੋ nili ravi ਤੇ ਜਿਹੜਾ ਵੀਰ ਕੰਮ ਕਰਨਾ ਚਾਹੁੰਦਾ ਵਾ, ਸ਼ੌਕੀਨ ਹੈ ਜਿਹੜੇ nili ravi ਮੱਝ ਰੱਖਣ ਦੇ, ਇਹਨੂੰ ਦੋਸਤੋ ਗਾਂ nili ravi ਦਾ ਟੀਕਾ ਭਰਾਇਆ ਵਾ ਤੇ ਬੱਚੇ ਦੋਸਤੋ ਇਹਨੇ ਪਿਓਰ nili ravi ਦੇ ਕੱਢ ਦੇਣੇ, ਕਿਉਂਕਿ ਦੋਸਤੋ ਬਰੀਡ ਆਪ ਇਹ ਮੱਝ ਦੀ ਪੂਰੀ ਹੈ। ਜੇ ਦੋਸਤੋ ਕਿਸੇ ਵੀਰ ਨੇ ਚੰਗਾ ਸੀਮਨ ਭਰਾਇਆ ਤਾਂ ਗਾਂ ਦੋਸਤੋ ਬੱਚਾ ਵੀ ਨੇ ਜਿਹੜਾ ਬਹੁਤ ਵਧੀਆ ਦੇ ਦੇਣਾ nili ravi ਦੇ ਵਿੱਚ। ਤੇ nili ravi ਮੱਝ ਦੀ ਦੋਸਤੋ ਵੈਸੇ ਹੀ ਡਿਮਾਂਡ ਕਾਫੀ ਹੈ, ਦੁੱਧ ਵੀ ਚੰਗਾ ਦਿੰਦੀਆਂ ਕਰਮਾਂ ਵਾਲੀਆਂ। ਪੰਜਾਹ ਹਜ਼ਾਰ ਰੁਪਏ ਦੇ ਵਿੱਚੋਂ ਦੋਸਤੋ ਮੌਕੇ ਤੇ ਹਲਕਾ ਫੁਲਕਾ ਮਾਨਤਾਨ ਜ਼ਰੂਰ ਹੋਊਗਾ। ਦੂਜਾ ਸੂਆ ਦੋਸਤੋ ਸੂਈ ਆ, ਤੀਜੇ ਸੂਏ ਤੇ ਡੇਢ ਮਹੀਨੇ ਦੀ ਗੱਭਣ, ਚੈੱਕ ਪਾਸ ਨਹੀਂ ਗੀ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦ ਲਓ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।